ਇੱਕ ਮਿੰਟ ਬੈਠੋ। ਪ੍ਰਸ਼ਾਸਨ ਕੁਝ ਐਕਸ਼ਨ ਲਊਗਾ। ਇਹ ਮੇਰੇ ਬੰਦੇ ਦੇ ਕਿਸੇ ਦੇ ਆਂਚ ਆ ਗਈ ਸਭ ਤੋਂ ਪਹਿਲਾਂ।
ਦੇਖੋ, ਉਧਰੋਂ ਵੀ ਇੱਕ ਗੱਲ ਦੀ ਚਰਚਾ ਆਈ ਹੈ, ਸੁਣ ਲਓ ਯਾਰ।
ਵੀਰੇ, ਪਿੱਛੇ ਪਿੱਛੇ ਹੋ।
ਵੀਰ ਬਜਰੰਗੇ। जिस हिंदू का खून न खौले, वो पानी है। मातृभूमि के काम ना आए, वो बेकार जवानी है। जिस हिंदू का खून न खौले, वो पानी है। जिस हिंदू का खून न खौले, वो पानी है। मातृभूमि के काम ना आए, वो बेकार जवानी है। भोलेनाथ के काम ना आए, वो बेकार जवानी है। भोलेनाथ के काम ना आए, वो बेकार जवानी है। जिस हिंदू का खून न खौले, वो नहीं वो पानी है। जिस हिंदू का खून न खौले, वो नहीं वो पानी है। भोलेनाथ के काम ना आए, वो बेकार जवानी है। बेकार जीवन है, वो बेकार जवानी है।
ਜੈਕਾਰਾ।
ਅੱਜ ਚੱਲੀ ਵੇ। ਬਾਬੂ ਜੀ ਕਿੱਥੇ ਆ ਰਹੇ ਨੇ?
ਬਾਬੂ ਜੀ ਯਾਰ।
ਅੱਡ ਪਰੇ ਚੱਲ, ਆਪਾਂ ਚੱਲਦੇ ਆਂ।
ਕੀ ਕਰਾਂਗੇ?
ਅੱਛਾ, ਇੱਧਰੋਂ ਮੁੜ ਕੇ ਆਨੇ, ਚਲੋ ਇੱਧਰ ਘੁੰਮ ਕੇ ਆਨੇ।
इधर से साफ दिखे, इधर से पूरा रोड साफ दिखे। देखो गाइस, मरीज है, मरीज दिखा यार, मरीज नहीं है।
ਪਟਿਆਲੇ ਜਾਣਾ ਮੇਰੇ, ਪਟਿਆਲੇ।
ਅਮਲੋਹ ਰੋਡ ਵਾਲੇ ਨੂੰ ਘੁਮਾ ਦੇ ਬਾਬੂ। ਅਮਲੋਹ ਰੋਡ ਵਾਲੇ ਨੂੰ ਕਰਾ ਦੇ ਵੀਰੇ।
ਆ ਗੁਰਦੁਆਰਾ ਸਾਹਿਬ ਦੇ ਨਾਲ ਹੈ ਪਟਿਆਲਾ।
ਨਾਲ ਵੀਰੇ।
ਉਧਰ ਮੋੜੋ।
ਉਹੀ ਕਹਿ ਰਹੇ ਆ, ਆ ਪਿੱਛੋਂ ਮੋੜ ਮੋੜ ਕੇ।
ਅਸੀਂ ਦੱਸਦੇ ਆ, ਆ ਗੁਰਦੁਆਰੇ ਦੇ ਬੈਕ।
ਓਏ, ਇੱਧਰ ਸਾਰਾ ਜਾਮ ਹੈ, ਆ ਗਲੀ ਚੋਂ।
ਅਮਲੋਹ ਵੱਲ ਦੀ ਕੱਢ ਲੈ ਵੀਰੇ।
ਵਰਧਮਾਨ ਜਿਹੜੀ, ਵਰਧਮਾਨ
ਨਹੀਂ, ਨਹੀਂ, ਗੁਰਦੁਆਰੇ ਨਾਲ।
ਗੁਰਦੁਆਰੇ ਵਾਲੀ ਵੀਰੇ।
ਗੁਰਦੁਆਰੇ ਨਾਲ ਮੋੜੋ, ਚਲੋ ਆਓ ਗੁਰਦੁਆਰੇ।
यहीं से दिखे, आ जाओ ऊपर।
ਅਸੀਂ ਜੋ ਕਰ ਰਹੇ ਹਾਂ, ਉਹ ਅਸੀਂ ਆਪਣੇ ਕਿਸੇ ਪਰਸਨਲ ਕੋਈ ਚੋਰੀ ਦਾ ਕੋਈ ਕੇਸ ਨਹੀਂ। ਤੁਸੀਂ ਜਿਹੜਾ ਕੁਝ ਕਰਨਾ, ਤੁਸੀਂ ਬਿਲਕੁਲ ਪ੍ਰਸ਼ਾਸਨ ਦਾ ਕੰਮ ਕਰਨਾ, ਸਰਕਾਰ ਦਾ ਕੰਮ ਕਰਨਾ। ਅਸੀਂ ਸੁੱਕੀਆਂ ਖਾਣ ਨੂੰ ਤੁਹਾਡੀਆਂ ਭਾਵਨਾਵਾਂ ਸਾਡੇ ਨਾਲ ਹੋ ਸਕਦੀਆਂ।
बढ़िया जी।
ਮੈਂ ਤੋਂ ਲੈ ਲਈ।
ਉਹਨਾਂ ਦੀ ਗੱਲ ਤਾਂ ਸੁਣੋ ਯਾਰ।
ਇੱਕ ਮਿੰਟ, ਉਹ ਇੱਕ minute sir, you are authorized person, SP Sahib, to tackle this situation. ਜੋ ਤੁਸੀਂ ਕਹੋਗੇ ਮੰਨੀ ਜਾਊਗੀ ਪ੍ਰਸ਼ਾਸਨ ਵੱਲੋਂ। ਦੱਸੋ ਸਰ, ਕੀ ਕਹਿਣਾ ਚਾਹੁੰਦੇ ਹੋ?
ਸਾਹਿਬ, ਇਹ ਤਾਂ ਸਾਰੀ ਗੱਲਾਂ ਪਤਾ ਹੈ, ਉਸ ਤੋਂ ਅੱਗੇ ਦੱਸਣਾ।
ਇੱਕ ਟੀਮ ਸੀਸੀਟੀਵੀ ਕੈਮਰੇ ਚੈੱਕ ਕਰੂਗੀ, ਇੱਕ ਟੀਮ ਪੁਰਾਣੇ ਚੈੱਕ ਕਰੂਗੀ। ਬਾਕੀ ਮੈਂ ਤੁਹਾਨੂੰ ਆਪਰੇਸ਼ਨਲ ਡਿਟੇਲ ਸਾਰੀ ਨਹੀਂ ਦੱਸ ਸਕਦਾ, ਉਹ ਤੁਹਾਨੂੰ ਕੱਲੇ ਠੀਕ ਹੈ। ਜਿਹੜਾ ਸਾਡਾ ਸਾਰਾ ਪ੍ਰੋਟੋਕੋਲ ਹੁੰਦਾ ਸੀ, ਸਾਰਾ ਫੋਲੋ ਕਰਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਚੋਰੀ ਕਹਿ ਰਹੇ ਹੋ, ਅਸੀਂ ਚੋਰੀ ਨਹੀਂ ਕਹਿ ਰਹੇ।
ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਜਾਓ।
ਇੱਕ ਮਿੰਟ ਯਾਰ, ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ, ਇੱਕ ਮਿੰਟ।
ਬੇਅਦਬੀ ਹੈ ਭਾਈ ਸਾਹਿਬ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਦੱਸ ਦਿਓ, ਜਿਹੜੀ ਪੁਲਿਸ ਨੇ ਐਫਆਈਆਰ ਦਰਜ ਕੀਤੀ ਆ, ਉਹ ਚੋਰੀ ਕੀਤੀ ਆ? ਇੱਥੇ ਭਾਈ ਸਾਹਿਬ ਮੁੱਖ ਮੰਤਰੀ ਆ ਕੇ ਮਾਫੀ ਮੰਗੇ। ਤੁਹਾਡੀ ਗੱਲ ਮੇਰੀ ਗੱਲ ਤਾਂ ਸੁਣ ਲਓ, ਮੇਰੀ ਬੇਨਤੀ। ਕੋਇਨਸੀਡੈਂਟਲੀ, ਮੈਂ ਹੁਣ ਇੱਕ ਕੋਇਨਸੀਡੈਂਟ ਤੁਹਾਡੇ ਕੋਲ ਕਹਿ ਰਿਹਾ, ਲੇਕਿਨ ਇਹ ਕੋਇਨਸੀਡੈਂਟਲੀ ਨਹੀਂ ਹੈ, ਇਹ ਸਰਕਾਰ ਦਾ ਸੋਚਿਆ ਫੇਲੀਅਰ ਹੈ। ਇੱਥੇ ਆ ਰਹੇ ਉਹਨਾਂ ਨੂੰ, ਉਹ ਸੀਐਮ ਇੱਥੇ ਆਵੇ।
ਬੇਦੀ ਸਾਹਿਬ,
ਇੱਥੇ ਹੀ ਬੈਠਾ।
3 ਮਹੀਨੇ ਪਹਿਲਾਂ ਸਰ ਸੇਮ ਕਾਂਡ ਸ਼ਿਵ ਦੁਰਗਾ ਮੰਦਿਰ ਚ ਹੋਇਆ। ਉਹ ਪਪਟ ਡੀਜੀਪੀ 3 ਮਹੀਨੇ ਪਹਿਲਾਂ ਸੇਮ ਕਾਂਡ ਸ਼ਿਵ ਦੁਰਗਾ ਮੰਦਿਰ ਚ। ਯਾਰ, ਮੁੰਡਾ ਮਾਰਿਆ ਆਪਣਾ, ਸਾਡੇ ਮੁੰਡਾ ਮਾਰਿਆ। ਬੰਗਲਾਦੇਸ਼ ਹੈ ਜੀ, ਬੰਗਲਾਦੇਸ਼ ਹੈ।
ਟਾਈਮ ਲਓ ਜੀ, ਕਿੰਨੇ ਵਜੇ ਤੱਕ ਮੰਦਰ?
ਤੁਹਾਡੇ ਨਾਲ ਬੇਨਤੀ ਹੈ, ਸਵੇਰੇ ਵੀ ਇਹੀ ਗੱਲ ਹੋਈ ਸੀ, ਬੰਦੇ ਬੰਦੇ ਕਰੋ।
ਇੱਕ ਮਿੰਟ, ਇਹ ਛਾੜੀਏ ਸਾਹਿਬ, ਦੇਖੋ, ਇੱਕ ਮਿੰਟ ਯਾਰ, ਦੇਖੋ ਜੇ ਆਪਾਂ ਨਾ
ਤੁਸੀਂ ਕੰਮ ਕਰ ਲਓ, ਬੰਦੇ ਫੜ ਕੇ ਲਿਆਓ।
ਜੇ
ਕੋਈ ਬਾਤ ਨਹੀਂ, ਸਮਾਨ ਉਹਦੇ ਤਾਂ ਫਸਦੇ ਨੇ, ਉਹਦੇ ਤੇ ਤਾਂ ਫਸਦੇ ਨੇ, ਸਮਾਨ ਨਹੀਂ ਨਾ ਬੰਦੇ ਤਾਂ ਬੰਦੇ ਤਾਂ ਹੁਣੇ ਇਕੱਠੇ ਕਰ ਦੇਣਗੇ, 2 ਮਿੰਟ ਜਾਣਗੇ।
ਨਾਲ ਉਹਨਾਂ ਦੇ ਵਿਚਾਰ ਅਸੀਂ ਸਮਝ ਸਕਦੇ ਹਾਂ, ਨਾ ਉਹਨਾਂ ਸੈਟੀਸਫਾਈ ਕਰਾ ਸਕਦੇ ਹਾਂ, ਨਾ ਹੀ ਉਹਨਾਂ ਦੀ ਕੋਈ ਗੱਲ ਦਾ। ਮੇਰੀ ਬੇਨਤੀ ਸੁਣੋ।
ਹਾਂਜੀ, ਅਸੀਂ ਖੰਡਤ ਦਿੱਤਾ ਜੀ, ਖੰਡਤ ਬੇਅਦਬੀ ਇਹੀ ਬੇਅਦਬੀ।
ਇੱਕ ਕੀ ਕਰਨਾ ਉਹ ਜਿਹੜੀ ਸਵੇਰੇ
ਇੱਕ ਮਿੰਟ, ਪਹਿਲੇ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ।
ਇਹ
Let me complete, sir.
ਮੇਰੀ ਭਾਈ ਸਾਹਿਬ, ਇੱਕ ਮਿੰਟ ਗੱਲ, ਇੱਕ ਮਿੰਟ ਗੱਲ।
Jindal ਸਾਹਿਬ, ਅਸੀਂ ਤੁਹਾਡੀ ਯਾਰ, ਜਿੰਦਲ ਸਾਹਿਬ, ਇੱਕ ਮਿੰਟ ਯਾਰ। ਜਿੰਦਲ ਸਾਹਿਬ, ਅਸੀਂ ਤੁਹਾਡੀ ਤੇ ਗਿੱਲ ਸਾਹਿਬ ਯਕੀਨ ਮੰਨੋ ਦਿਲੋਂ ਰਿਸਪੈਕਟ ਕਰਦੇ, ਤੁਸੀਂ ਦੋਨੇ ਚੰਗੇ ਬੰਦੇ ਹੋ, ਪਰ ਮੇਰੀ ਬੇਨਤੀ ਸੁਣੋ, ਜਿਹੜੀ ਤੁਸੀਂ ਮੌਬ ਦੀ ਗੱਲ ਕਰਦੇ ਹੋ, ਭਾਵਨਾ ਕੱਲੀ ਮੇਰੀ ਤਾਂ ਨਹੀਂ, ਇਹ ਸਾਰੇ ਸ਼ਰਧਾਲੂ ਬੈਠੇ ਆ, ਜਿਹੜੀ 1000 ਬੰਦੇ ਦੀ ਲਾਈਨ ਲੱਗਦੀ ਹੈ ਸਵੇਰੇ ਮੰਦਿਰ 'ਚ। ਸਭ ਦਾ ਜੋ ਹੁਕਮ ਹੈ, ਮੈਂ ਸਿਰਫ ਮੁਖੌਟਾ, ਸਭ ਦਾ ਜੋ ਹੁਕਮ ਹੈ, ਮੈਂ ਮੁੱਖ ਮੰਤਰੀ ਦਾ ਇੱਥੇ ਆਣਾ ਸੀ, ਹਾਈ ਅਲਰਟ ਸੀਗਾ, ਉਸ ਤੋਂ ਬਾਵਜੂਦ ਜੇ ਸ਼ਹਿਰ 'ਚ ਹੱਲ ਹੋਏ, ਮੇਰੀ ਬੇਨਤੀ ਸੁਣੋ, ਸ਼ਹਿਰ ਦੇ ਗੱਭੇ ਉਹ ਏਰੀਆ ਜਿਹੜਾ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ, ਇਹ ਮੰਦਿਰ ਸਭ ਤੋਂ ਵੱਧ ਸੁਰੱਖਿਅਤ ਟੈਂਪਲ ਹੈ। 4 ਤਾਲੇ, 4 ਗੇਟ, ਸਾਰੇ ਅੰਦਰੋਂ ਗੇਟ, 12 CCTV, ਉਸ ਤੋਂ ਬਾਵਜੂਦ ਜੇ ਹਾਲਾਤ ਨੇ ਭਾਈ ਸਾਹਿਬ, ਅਸੀਂ ਸਾਡਾ ਤਾਂ ਛੱਡੋ, ਸਾਡੇ ਯਾਨੀ ਕਿ ਬੇਜ਼ੁਬਾਨ ਜਿਹੜੇ ਉੱਥੇ ਬੈਠੇ ਆ ਲੋਕ ਜਾਂ ਰੱਬ ਬੈਠਾ ਸਾਡਾ, ਉਹਨਾਂ ਨੂੰ ਵੀ ਨਹੀਂ ਛੱਡ। ਲੋਕਾਂ ਦੀ ਇੱਛਾ ਹੈ ਮੁੱਖ ਮੰਤਰੀ ਇੱਥੇ ਆਵੇ, ਉਹ ਮਾਫੀ ਮੰਗੇ, ਉਹਦੇ ਕਰਕੇ ਸ਼ਹਿਰ ਹਾਈ ਅਲਰਟ ਤੇ ਪੁਲਿਸ ਸਾਰੀ ਉਹਦੇ ਮਗਰ ਲੱਗੀ। ਉਹਦੇ ਮਾਮਿਆਂ ਦੇ ਘਰ ਚੋਰੀ ਹੋਈ, ਜਿਹੜਾ ਆਪਣੇ ਮਾਮਾ ਦਾ ਘਰ ਨਹੀਂ ਬਚਾ ਸਕਦਾ, ਉਹ ਸਾਡੇ ਭੋਲੇਨਾਥ ਨੂੰ ਕਿੱਦਾਂ ਬਚਾਵੇ? ਇਹ ਤੋਂ ਨਹੀਂ ਸਾਹਮਣਾ ਭਾਈ ਸਾਹਿਬ, ਪੰਜਾਬ ਲੋਕਾਂ ਦੀ ਇੱਛਾ ਇਹ ਹੈ।
3 ਮਹੀਨੇ ਪਹਿਲਾਂ ਚੋਰੀ ਹੋਈ ਹੈ ਮੰਦਰ ਚ, ਉਹਦੇ ਕਿਹੜੇ ਬੰਦੇ ਫੜ ਲਏ?
ਸਰਕਾਰ, ਮੇਰੀ ਬੇਨਤੀ ਸੁਣੋ ਨਰੰਗ ਸਾਹਿਬ, ਤੁਸੀਂ ਦੋਨੇ ਅਫਸਰ ਵਧੀਆ ਹੋ, ਤੁਹਾਡੇ ਨਾਲ ਕੋਈ ਰੌਲਾ ਨਹੀਂ।
ਉਹਦੇ ਕਿਹੜੇ ਬੰਦੇ ਫੜ ਲਏ?
ਇਹ ਮੁੱਖ ਮੰਤਰੀ ਨਹੀਂ ਰਹਿਣ ਦੇਣਾ, ਇੱਥੇ ਆਵੇ, ਮਾਫੀ ਮੰਗੇ, ਇੱਥੇ ਇੱਥੇ ਮਾਫੀ ਮੰਗੇ ਆ ਕੇ।
ਇਹ ਲੰਬਾ ਚੱਲੂਗਾ।
ਇੱਕ ਮੇਰਾ ਬਿਆਨ ਦੇ ਮੁਤਾਬਿਕ ਹੋਇਆ ਸਾਰਾ ਕੁਝ।
ਭਾਈ ਸਾਹਿਬ, ਗੱਲ ਕਿਹਦੇ ਨਾਲ? ਲੋਕਾਂ ਦੀ ਸੁਣੋ। ਮੁਰਦਾਬਾਦ। ਭਾਈ ਸਾਹਿਬ, ਓਏ ਇੱਕ ਮਿੰਟ ਯਾਰ, ਇੱਕ ਮਿੰਟ। ਭੋਲੇਨਾਥ ਦੀ, ਜਿਸ ਭੋਲੇਨਾਥ ਦੀ 200 ਸਾਲ ਪਹਿਲਾਂ ਪ੍ਰਕਾਸ਼ ਕੀਤਾ, ਉਹ ਮਤਲਬ ਇਹ ਨਹੀਂ, ਭੋਲੇਨਾਥ ਨੇ ਦੇ ਦਰਸ਼ਨ ਆਪ ਪ੍ਰਗਟ, ਮੈਂ ਕੀਤੇ ਦਰਸ਼ਨ, ਕਿਸੇ ਹੋਏ ਨਹੀਂ ਮੈਂ ਆਪ। ਇਹ ਲੋਕ ਵਿਚਾਰੇ ਸਵੇਰੇ ਜਾ ਕੇ ਕਿਹਦਾ ਦਰਸ਼ਨ ਕਰਨਗੇ, ਕਿੱਥੇ ਜਲ ਚੜਾਉਣਗੇ? ਸਾਉਣ ਦਾ ਮਹੀਨਾ ਹੈ। ਭਾਈ ਸਾਹਿਬ, ਮਹੀਨਾ ਸਾਉਣ ਦਾ ਹੈ। ਸਾਨੂੰ ਤਾਂ ਰੋਜ਼ ਨਹੀਂ, ਸਾਨੂੰ ਤਾਂ ਤਿੰਨੇ ਟਾਈਮ ਭੋਲੇਨਾਥ ਚਾਹੀਦਾ। ਆਰਤੀ ਦੇ ਟਾਈਮ ਲੈ ਕੇ ਕਿੱਥੋਂ ਆਈਏ ਮਹਾਰਾਜ? ਸ਼ਾਮ ਦੀ ਆਰਤੀ ਦੇ ਟਾਈਮ ਭੋਲੇਨਾਥ ਕਿੱਥੋਂ ਲਿਆਵਾਂਗੇ?
ਐਸਪੀ ਸਾਹਿਬ, ਸਾਨੂੰ ਖੰਨਾ ਪੁਲਿਸ ਤੇ ਕੋਈ ਭਰੋਸਾ ਨਹੀਂ ਹੈ ਜੀ। ਉਹਨਾਂ ਦੇ ਇੰਨੇ ਵਿਜੀਲੈਂਟ ਹੋਣ ਦੇ ਬਾਵਜੂਦ ਸਾਵਣ ਦੇ ਮਹੀਨੇ ਦੇ ਵਿੱਚ ਐਡਾ ਬੜਾ ਇਨਸੀਡੈਂਟ ਹੋ ਗਿਆ ਬੇਅਦਬੀ ਦਾ।
ਤੁਹਾਨੂੰ ਪਤਾ ਹੈ, ਇਸ ਰੇਲਵੇ ਰੋਡ ਦੇ ਲੋਕ, ਇੱਥੇ ਕੋਈ ਰੇਲਵੇ ਰੋਡ ਦਾ ਖੜਾ? ਇਸ ਰੇਲਵੇ ਰੋਡ ਦੇ ਲੋਕ ਕਿੰਨੀ ਵਾਰ ਕਹਿ ਚੁੱਕੇ ਕਰਿਆਨੇ ਵਾਲੇ ਵੀ ਇੱਥੇ ਰੋਜ਼ ਚੋਰੀਆਂ ਹੁੰਦੀਆਂ। ਇਸ ਮਿੱਲ ਚੋਂ ਲੋਕ ਟੱਪ ਕੇ ਰੇਲਵੇ ਰੋਡ ਦੀ ਦੁਕਾਨਾਂ ਤੇ ਚੋਰੀਆਂ ਕਰਦੇ, ਕਦੀ ਪੁਲਿਸ ਨੇ ਧਿਆਨ ਨਹੀਂ ਦਿੱਤਾ। ਇਸ ਮੁੱਖ ਮੰਤਰੀ ਨੂੰ ਇਹ ਪੁੱਛਣਾ, ਤੇਰੇ ਸਾਰੇ ਤਾਂ ਥਾਣੇ ਖਾਲੀ ਪਏ ਆ, ਕਹਿੰਦਾ 10,000 ਬੰਦਾ ਭਰਤੀ ਕਰਨਾ। ਇਹੋ ਜਿਹਾ ਗੱਪੀ ਸਾਲਾ ਹੈ, ਇੱਥੇ ਲੈ ਕੇ ਮੈਨੂੰ।
ਨਹੀਂ, ਘਰ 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 ਚੋਰੀਆਂ ਹੋ ਰਹੀਆਂ ਨੇ ਜੀ, ਘਰ ਘਰ ਚੈਨੀਆਂ ਲੱਥ ਰਹੀਆਂ ਨੇ, ਘਰ ਘਰ ਡਕੈਤੀ ਹੋ ਰਿਹਾ।
ਲੋਕਾਂ ਦੇ ਸੈਂਟੀਮੈਂਟ ਕਿੱਥੇ ਸੀ?
ਆ ਪਰਸੋਂ ਚੌਥੇ ਨਾਨਕੀ
ਸਾਹਿਬ, ਇਹ ਬਹਿਸ ਦਾ ਆਪਾਂ
1 ਕਿਲੋਮੀਟਰ ਦਾ ਥਾਣਾ ਹੈ।
ਸਰ, ਬੰਦਿਆਂ ਦੇ ਲਾਓ, ਬੰਦੇ ਤੁਹਾਡੀ ਤਾਂ ਕੋਈ
ਮੇਰੀ
ਰਿਪੋਰਟ ਦਿਖਾਓ ਤਾਂ ਕਹਿੰਦੇ ਸਾਨੂੰ ਨਹੀਂ ਪਤਾ, ਇਹ ਤਾਂ ਰੋਜ਼ ਹੀ ਹੁੰਦੀਆਂ ਨੇ।
ਭਾਈ ਸਾਹਿਬ, ਸਾਨੂੰ ਤਾਂ ਬੇਨਤੀ ਹੈ, ਅਸੀਂ ਸ਼ਾਮ ਨੂੰ ਸਾਡੇ ਭੋਲੇਨਾਥ ਕਿੱਥੋਂ ਆਉਣਗੇ? ਅਸੀਂ ਜਲ ਚੜਾਉਣਾ ਹੈ, ਸ਼ਾਮ ਦੀ ਆਰਤੀ ਕਰਨੀ ਹੈ। ਭੋਲੇਨਾਥ ਕਿੱਥੇ ਹੈ?
ਸਾਡਾ ਭਗਵਾਨ ਕਿੱਥੇ ਆ?
Failure of Khanna police.
ਸ਼ਰਮ ਕਰੋ। ਦੱਸੋ, ਮੈਂ ਹੈਰਾਨ ਹਾਂ ਤਾਂ ਮੁੱਖ ਮੰਤਰੀ ਦੇ ਉੱਥੇ ਜਾਣ ਨੂੰ ਤਿਆਰ ਬੈਠਾ, ਪਹਿਲਾਂ ਇੱਥੇ ਨਹੀਂ ਆਇਆ। ਇੱਥੇ ਮੱਥਾ ਟੇਕ ਕੇ ਨੱਕ ਰਗੜੇ ਇੱਥੇ ਆ ਗਏ ਵੀ ਭੋਲੇਨਾਥ ਮੇਰੇ ਇੱਥੇ ਰਾਜਪਾਟ ਦੇ ਵਿੱਚ ਤੇਰੇ ਨਾਲ ਆ ਹੋ ਗਏ।
ਉਹਨੂੰ ਐਮਐਲਏ ਨੂੰ ਮੁੱਖ ਮੰਤਰੀ ਪਿਆਰਾ ਜ਼ਿਆਦਾ, ਭੋਲੇ ਸ਼ੰਕਰ ਨੂੰ ਪਿਆਰਾ ਜੀ।
ਉਹਨੇ ਬਿਆਨ ਦੇ ਦੇ ਭਾਈ। ਗੱਲ ਹੈ ਬਿਲਕੁਲ। ਮੁੱਖ ਮੰਤਰੀ ਆਇਆ ਹੋਵੇ, ਐਡਾ ਵੱਡਾ ਕਾਂਡ ਹੋਇਆ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਐਮਐਲਏ ਮੁਰਦਾਬਾਦ! ਐਮਐਲਏ ਮੁਰਦਾਬਾਦ!
ਐਮਐਲਏ ਖੰਨਾ ਮੁਰਦਾਬਾਦ! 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 ਖੰਨਾ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅਸੀਂ ਜਾ ਨਹੀਂ ਸਕਦੇ, ਅਸੀਂ ਇੱਥੇ ਛੱਡ ਕੇ ਨਹੀਂ ਜਾ ਸਕਦੇ।
ਸ਼ਹਿਰ ਇਕੱਠਾ ਹੋ ਰਿਹਾ, ਪਹਿਲਾਂ ਪਹਿਲਾਂ ਸਾਂਭ ਲਓ। ਮੇਰੀ ਬੇਨਤੀ ਹੈ, ਸਾਰਾ ਸ਼ਹਿਰ ਇਕੱਠਾ ਹੋ ਰਿਹਾ, ਸਾਂਭ ਲਓ। ਲੋਕ ਦੁਕਾਨਾਂ ਫੈਕਟਰੀਆਂ ਬੰਦ ਕਰਕੇ ਆ ਰਹੇ ਹੈ, ਫੈਕਟਰੀਆਂ 'ਚ ਲੇਬਰ ਆ ਰਹੀ ਹੈ, ਉਹਨੂੰ ਬੁਲਾਓ, ਉਹਨੂੰ ਪੈਗ
ਯਾਰ, ਉਹਨਾਂ ਨੇ ਕੀ ਕਰਨਾ? ਜਿਹੜੇ ਰਾਮ ਮੰਦਰ ਦੀ ਵਧਾਈ ਨਹੀਂ ਸਾਨੂੰ ਦੇ ਸਕਿਆ, ਉਹ ਮੁੱਖ ਮੰਤਰੀ ਜਿਹੜਾ ਸਾਨੂੰ ਰਾਮ
ਮੁਰਦਾਬਾਦ, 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 ਮੁਰਦਾਬਾਦ।
ਪਲੀਜ਼।
खून न खोले, खून नहीं वो पानी है। भोलेनाथ के काम ना आए।
ਹੁਣ ਡਾਈਵਰਟ ਕਰ ਦਿਓ।
खून नहीं वो पानी है। जिस हिंदू का खून न खोले, खून नहीं वो पानी है। जिस हिंदू का खून न खोले, खून नहीं वो पानी है। भोलेनाथ के काम ना आए, वो बेकार जवानी है। भोलेनाथ के काम ना आए, वो बेकार जवानी है। बम बम भोले, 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 भोले।
ਉਹਨਾਂ ਦੀ ਹਾਜ਼ਰੀ ਦੇ ਵਿੱਚ ਆਹ ਕੁਝ ਹੋ ਗਿਆ, ਸਾਨੂੰ ਨਹੀਂ ਭਰੋਸਾ ਹੈ ਜੀ ਤੁਹਾਡੇ ਤੇ।
ਔਰ ਉਹੀ ਤਾਂ ਉਹਨਾਂ ਨੂੰ ਕਹਿ ਦਿਓ।
ਭਰੋਸਾ ਨਹੀਂ ਹੈਗਾ ਜੀ।
3 ਮਹੀਨੇ ਪਹਿਲਾਂ ਹੀ।
ਪਿਛਲੇ ਹਫਤੇ
ਸਰ,
ਸਰ, ਮੇਰੀ ਗੱਲ ਸੁਣੋ ਹੁਣ ਇੱਕ ਮਿੰਟ।
ਸਰ, ਦੇਵੀ
ਐਂਬੂਲੈਂਸ ਕਢਾਓ।
ਸਰ, ਦੇਵੀ ਦਵਾਲਾ ਮੰਦਰ 'ਚ ਪਹਿਲਾਂ ਹੋ ਚੁੱਕੇ ਆ।
ਭਾਈ, ਮੇਰੀ ਸੁਣੋ ਗੱਲ ਸਾਰੇ, ਐਂਬੂਲੈਂਸ ਕੋਈ ਨਹੀਂ ਰੋਕਣੀ, ਐਂਬੂਲੈਂਸ ਜਾਣ ਦੇਣੀ ਹੈ, ਠੀਕ ਹੈ ਜੀ? ਉਹਨੂੰ ਸਾਈਡ ਦੇ ਕੇ ਕਢਵਾਉਣਾ ਹੈ, ਕਿਸੇ ਨੇ ਐਂਬੂਲੈਂਸ ਨਹੀਂ ਰੋਕਣੀ, ਨਾ ਕਿਸੇ ਨੇ ਗਲਤ ਸ਼ਬਦਾਵਲੀ ਯੂਜ਼ ਕਰਨੀ ਹੈ, ਠੀਕ ਹੈ ਜੀ?
ਹਾਂ, ਹਾਂ, ਹਾਂ।
ਐਮਰਜੈਂਸੀ, ਛੋਟੇ ਬੱਚੇ, ਛੋਟਾ ਬੱਚਾ ਦੁੱਧ ਪੀਣ ਵਾਲਾ, ਉਹਨੂੰ ਜਾਣ ਦਿਓ।
ਜਾਣ ਦਿਓ, ਜਾਣ ਦਿਓ।
ਠੀਕ ਹੈ ਜੀ? ਐਂਬੂਲੈਂਸ ਨਿਕਲੂਗੀ।
ਇਹਨਾਂ ਨੂੰ ਐਮਰਜੈਂਸੀ ਚਾਹੀਦੀ ਹੈ ਜੀ, ਇਹ ਬੰਦੇ ਲੱਭ ਕੇ ਲਿਆਉਣ।
ਸਰ, ਅਸੀਂ ਪਰੇਸ਼ਾਨ ਨਹੀਂ ਕਰ ਰਹੇ ਕਿਸੇ ਨੂੰ, ਸਾਡਾ ਹੱਲ Khanna ਪੁਲਿਸ ਤੇ ਸਾਨੂੰ ਭਰੋਸਾ ਨਹੀਂ, ਡੀਆਈਜੀ ਸਾਹਿਬ ਆ ਕੇ ਸਾਨੂੰ।
ਮੰਦਿਰ ਗੱਲ ਹੋਈ ਹੈ, ਕੱਲ੍ਹ ਨੂੰ ਹੋਰ ਮੰਦਿਰ ਵੀ ਹੈ, ਕੱਲ੍ਹ ਨੂੰ ਹੋਰ ਗੁਰਦੁਆਰੇ ਵੀ ਹੈ। ਕਿਆ ਇੱਕ ਮਿੰਟ ਤੁਸੀਂ ਗਰੰਟੀ ਲੈਂਦੇ ਹੋ ਕਿ ਹਾਂ ਵੀ ਕਿਸੇ ਮੰਦਿਰ ਗੁਰਦੁਆਰੇ ਦੇ ਜਵਾਬ ਦਿਓ।
ਨਹੀਂ ਜੀ, ਸਾਨੂੰ ਨਹੀਂ। ਅਸੀਂ ਹਰੇਕ ਦੀ ਨਹੀਂ ਜੀ, ਇਹਨਾਂ
ਘਰਾਂ ਨਾਲੋਂ ਵੱਧ, ਜਿਹਨੂੰ ਕਹਿੰਦੇ ਨੇ ਘਰ ਨਾਲੋਂ ਵੱਧ ਸੇਫ ਸੀਗਾ ਮੰਦਿਰ ਇਹ ਜੀ।
ਲੱਗੇ ਹੋਏ ਆ ਯਾਰ, ਜੇ ਸਾਨੂੰ ਅਸੀਂ
ਸਰ, ਜਿਹੜੀ ਡੇਲੀ ਜਿਹੜੀ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ ਹੈਗੀਆਂ, ਉਹਦਾ ਹੱਲ ਕੀ ਹੈ ਸਰ?
ਸਾਰੀ ਗੱਲ ਹੋ ਗਈ ਸਰ, ਐਂਬੂਲੈਂਸ ਕਢਾ ਕੇ।
ਜੈਕਾਰਾ ਬਜਰੰਗੇ! ਹਰ ਹਰ, ਹਰ ਹਰ!
ਕੋਈ ਪੀਆ ਦੇ ਨਹੀਂ ਪ੍ਰੋਗਰਾਮ।
ਨੁਮਾਇੰਦੇ ਨੇ ਬੁਲਾਇਆ, ਉਹਨਾਂ ਨੂੰ ਬੁਲਾਓ। ਕਿਹਾ ਉਹਨਾਂ ਨੂੰ, ਆ ਨਹੀਂ ਰਹੇ।
ਜਾ ਕੇ ਕੋਈ ਗੱਲ ਸੀ, ਉਹ ਤਾਂ ਬੰਦਿਆਂ ਦੀ ਗੱਲ ਕਿਉਂਕਿ ਹੱਕ ਤਾਂ ਆਪਣੇ ਆਪਣੇ ਵਿਚਾਰ।
ਯਾਰ, ਬਾਅਦ ਚੋਂ ਕਰਦਾ ਮੈਂ, ਕਰ ਦਾਂਗੇ ਬਰੀਫ।
ਜਿਹੜੇ ਪੰਜ ਸੱਤ ਬੰਦੇ ਆ ਜਾ।
ਇਹ ਵੱਡਾ ਫੇਲੀਅਰ ਆ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਮਤਲਬ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ। ਸਾਨੂੰ ਪਹਿਲਾਂ ਵੀ ਇਹ ਸੁਣਨ ਦੇ ਵਿੱਚ ਆਇਆ ਕਿ ਮੰਦਰਾਂ ਗੁਰਦੁਆਰਿਆਂ 'ਚ ਚੋਰੀਆਂ ਹੁੰਦੀਆਂ ਨੇ। ਚਲੋ ਚੋਰੀ ਅਲੱਗ ਮੈਟਰ ਆ, ਪਰ ਜਿਹੜੀ ਬੇਅਦਬੀ ਆ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਹੋਵੇ, ਚਾਹੇ ਸ਼ਿਵ ਸ਼ੰਕਰ ਭਗਵਾਨ ਦੀ ਹੋਵੇ, ਚਾਹੇ ਰਾਮ ਭਗਵਾਨ ਦੀ ਹੋਵੇ, ਚਾਹੇ ਸ੍ਰੀ ਕ੍ਰਿਸ਼ਨ ਭਗਵਾਨ ਦੀ ਹੋਵੇ, ਜਿਹੜੇ ਸ਼ੰਕਰ ਭਗਵਾਨ ਨੇ ਸਾਰਿਆਂ ਦੇ ਅਰਾਧਿਆ ਨੇ। ਇਹ ਚੋਰੀ ਇੱਕ ਅਲੱਗ ਮੈਟਰ ਆ, ਬਟ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ, ਸ਼ਿਵਲਿੰਗ ਨੂੰ ਹਾਨੀ ਪਹੁੰਚਾਈ ਗਿਆ, ਖੰਡਿਤ ਕੀਤਾ ਗਿਆ, ਇਹ ਗੱਲਾਂ ਬਰਦਾਸ਼ਤ ਕਰਨ ਵਾਲੀਆਂ ਨਹੀਂ ਹੋਣਗੀਆਂ, ਨਾ ਬਰਦਾਸ਼ਤ ਹੋਣਗੀਆਂ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹ ਮੈਂ ਪੁਰਜ਼ੋਰ ਅਪੀਲ ਹੈ ਕਿ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ ਜਾਂ ਉਹ ਬੰਦੇ ਫੜੇ ਜਾਂਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਕਿਸੇ ਨਾਲ ਕੋਈ ਪੱਖਪਾਤ ਨਾ ਕੀਤਾ ਜਾਵੇ। ਮੇਰੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਪੁਰਜ਼ੋਰ ਅਪੀਲ ਆ ਕਿ ਇਹਦੇ ਤੇ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇ ਕੇ ਇਹਨਾਂ ਦੋਸ਼ੀਆਂ ਤੱਕ ਛੇਤੀ ਤੋਂ ਛੇਤੀ ਪਹੁੰਚਿਆ ਜਾਵੇ।